ਥੋੜਾ ਚਿਰ ਲੱਗ ਜਾਂਦਾ।
ਤਸਵੀਰਾਂ ਵਿੱਚ ਜੋ ਤੁਸੀਂ ਨਿਰਮਾਣ ਅਧੀਨ ਮਾਰਗ ਵੇਖ ਰਹੇ ਹੋ, ਇਹ ਮਾਰਗ ਹੈ ਗੜ੍ਹਸ਼ੰਕਰ ਨੂੰ ਸ੍ਰੀ ਅਨੰਦਪੁਰ ਸਾਹਿਬ ਨਾਲ ਜੋੜਦਾ ਹੈ, ਜਿਸ ਦਾ ਨਿਰਮਾਣ ਕਾਰ ਸੇਵਾ ਕਿਲਾ ਆਨੰਦਗੜ੍ਹ ਸਾਹਿਬ ਵੱਲੋਂ ਜੰਗੀ ਪੱਧਰ ਤੇ ਕੀਤਾ ਜਾ ਰਿਹਾ ਹੈ। ਮਾਰਗ ਦਾ ਨਿਰਮਾਣ ਲਗਭਗ ਪੰਜਾਹ ਫ਼ੀਸਦੀ ਮੁਕੰਮਲ ਹੋ ਚੁੱਕਿਆ ਹੈ। ਇਸ ਮਾਰਗ ਨੂੰ ਫੋਰ ਲਾਈਨ ਬਣਾਉਣ ਤੇ ਲਗਭਗ ਸੌ ਕਰੋੜ ਰੁਪਏ ਦਾ ਖਰਚ ਆਏਗਾ। ਕਾਰ ਸੇਵਾ ਕਿਲਾ ਆਨੰਦਗੜ੍ਹ ਸਾਹਿਬ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਇਸ ਮੁੱਖ ਮਾਰਗ ਦਾ ਕੰਮ ਪਿਛਲੇ ਕਰੀਬ ਇੱਕ ਸਾਲ ਤੋਂ ਲਗਾਤਾਰ ਚੱਲ ਰਿਹਾ ਹੈ, ਜਿਸ ਨੂੰ ਲੈ ਕੇ ਸੰਤ ਬਾਬਾ ਸਤਨਾਮ ਸਿੰਘ ਨੇ ਦੱਸਿਆ ਕਿ ਉਕਤ ਸੜਕ ਤੇ ਕਰੀਬ ਸੌ ਕਰੋੜ ਰੁਪਏ ਖਰਚ ਕੀਤੇ ਜਾਣਗੇ। ਉਹਨਾਂ ਦੱਸਿਆ ਕਿ ਅੱਠ ਕਿਲੋਮੀਟਰ ਦੇ ਉਕਤ ਟੋਟੇ ਨੂੰ ਚਾਰ ਮਾਰਗੀ ਕਰਨ ਲਈ ਕੰਮ ਜੰਗੀ ਪੱਧਰ ਤੇ ਜਾਰੀ ਹੈ। ਸੜਕ ਦੇ ਨਾਲ ਪੱਥਰਾਂ ਤੇ ਡੰਗੇ ਤੇ ਆਰਸੀਸੀ ਡੰਗੇ ਵੀ ਲਗਾਏ ਜਾਣਗੇ ਤੇ ਇਸ ਤੋਂ ਇਲਾਵਾ ਬਰਸਾਤੀ ਪਾਣੀ ਦੀ ਸਾਂਭ ਸੰਭਾਲ ਲਈ ਛੋਟੇ ਡੈਮ ਤੇ ਤਲਾਬ ਵੀ ਬਣਾਏ ਜਾ ਰਹੇ ਨੇ ਤਾਂ ਜੋ ਸੜਕ ਦਾ ਬਚਾਅ ਰਹੇ ਤੇ ਜੰਗਲੀ ਜੀਵਾਂ ਨੂੰ ਪਾਣੀ ਵੀ ਮਿਲਦਾ ਰਹੇ। ਸੰਤ ਬਾਬਾ ਸਤਨਾਮ ਸਿੰਘ ਨੇ ਦੱਸਿਆ ਕਿ ਮਾਰਗ ਦੇ ਸੁੰਦਰੀਕਰਨ ਲਈ ਉੱਚ ਕੋਟੀ ਦੇ ਰੁੱਖ ਵੀ ਲਗਾਏ ਜਾਣਗੇ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਇਹ ਜਿਹੜਾ ਰਸਤਾ ਨਾ ਜੀ, ਇਹ ਕਈ ਅਹ, ਗੁਰਧਾਮਾਂ ਨੂੰ ਜੋੜਦਾ ਇਹ ਰਸਤਾ। ਇੱਥੇ ਅਹ, ਆਪਣੇ ਖਾਲਸਾ ਜੀ ਦਾ ਜਿਹੜਾ ਹੈਗਾ ਆਪਣੇ ਤਖਤ ਸ੍ਰੀ ਅਹ, ਕੇਸਗੜ੍ਹ ਸਾਹਿਬ, ਤੇ ਉਹਨੂੰ ਵੀ ਇਹ ਸੜਕ ਜੋੜਦੀ ਹੈ। ਅੱਗੇ ਅਹ, ਨੈਣਾ ਦੇਵੀ ਮਾਤਾ ਦੇ ਉੱਥੇ ਨੂੰ ਵੀ ਸੰਗਤਾਂ ਬਹੁਤ ਜਾਂਦੀਆਂ ਹਨ। ਉਸ ਤੋਂ ਬਾਅਦ ਊਨੇ ਵਾਲੀ ਸਾਈਡ ਨੂੰ ਲਾ ਲਓ, ਪੀਰ ਨਿਗਾਹਾ ਜੀ, ਬਾਬਾ ਬਾਲਕ ਨਾਥ, ਇੱਧਰ ਨੂੰ ਤਕਰੀਬਨ ਜਿਹੜਾ ਸੰਗਤਾਂ ਦਾ ਬਹੁਤ ਵੱਡਾ ਜਿਹੜਾ ਜ਼ੋਰ ਰਹਿੰਦਾ ਜੀ ਸੜਕ ਤੇ। ਤੇ ਇੱਥੇ ਕੁਛ ਨਾ ਕੁਛ ਜਿਹੜੇ ਹਾਦਸੇ ਕਈ ਵਾਰ ਪਹਿਲਾਂ ਵਾਪਰਦੇ ਸੀਗੇ। ਹੁਣ ਜਿਹੜੀ ਸੜਕ ਹੈ, ਬਾਬਾ ਜੀ ਨੇ ਬੜੀ, ਮੈਂ ਕਹਿੰਦਾ ਬਹੁਤ ਵੱਡੀ ਕੁਰਬਾਨੀ ਇਹਨਾਂ ਦੀ, ਅਹ ਜਿਹੜਾ ਇਹ ਅਹ ਆਪਣੀ ਸੰਗਤ ਨੂੰ ਬਹੁਤ ਵੱਡੀ ਦੇਣ ਦਿੱਤੀ ਹੈ ਇੱਕ। ਹਾਂਜੀ, ਜਿਹੜਾ ਸੰਗਤ ਦਾ ਸੁਪਨਾ ਸੀਗਾ ਵੀ ਅਸੀਂ ਵੀ ਇੱਕ ਡਬਲ ਰੋਡ ਦੇਖ ਲਈਏ ਅਨੰਦਪੁਰ ਸਾਹਿਬ ਨੂੰ, ਉਹ ਜਿਹੜਾ ਡਬਲ ਰੋਡ ਬਣਾ ਕੇ ਜੰਗਲ ਦੇ ਵਿੱਚ, ਜੰਗਲ ਦਾ ਏਰੀਆ ਸੀ ਜਿੱਥੇ ਆਮ ਤੌਰ ਤੇ ਅਹ, ਆ ਲੁੱਟ ਖੋਹ ਦਾ ਵੀ ਜਿਹੜਾ ਡਰ ਜਿਹਾ ਬਣਿਆ ਰਹਿੰਦਾ ਸੀ ਲੋਕਾਂ ਨੂੰ, ਸੜਕ ਖੁੱਲਣ ਦੇ ਨਾਲ ਬਿਲਕੁਲ ਸਾਰਾ ਅਹ, ਜਿਹੜਾ ਸਾਮ ਧਾਮ ਦਿਸ ਰਿਹਾ। ਐਕਸੀਡੈਂਟ ਵੀ ਬਹੁਤ, ਮਤਲਬ ਮੈਂ ਕਹਿੰਦਾ ਜ਼ੀਰੋ ਪਰਸੈਂਟ ਹੀ ਹੋ ਗਿਆ ਇੱਧਰਲੀ ਸਾਈਡ ਤੇ।
ਜੇ ਪਹਿਲਾਂ ਸੌ ਪਰਸੈਂਟ ਹੁੰਦੇ ਸੀ ਤਾਂ ਜ਼ੀਰੋ ਪਰਸੈਂਟ।
ਜ਼ੀਰੋ ਪਰਸੈਂਟ ਹੀ। ਹੁਣ ਮੈਂ ਤਾਂ ਕੋਈ ਦੇਖਿਆ ਨਹੀਂ ਇੱਦਾਂ ਦੀ ਘਟਨਾ। ਅੱਛਾ, ਕੋਈ ਕਿਤੇ ਮਾੜੀ ਮੋਟੀ ਕਿਸੇ ਦੀ ਅੱਖ ਲੱਗ ਗਈ, ਉਹ ਵੱਖਰੀ ਗੱਲ ਹੈ, ਨਹੀਂ ਤੇ ਬਿਲਕੁਲ ਬਹੁਤ ਵਧੀਆ ਜਿਹੜੀ ਸੰਗਤ ਹੈ, ਬੜੀ ਵਧੀਆ ਤਰੀਕੇ ਨਾਲ ਜਿਹੜੀ ਆਉਂਦੀ ਹੈ। ਬਹੁਤ ਜ਼ਿਆਦਾ ਸੌਖਾ ਹੁੰਦਾ ਜੀ। ਨਹੀਂ ਤੇ ਪੁਲਿਸ ਨੂੰ ਪੁਲਿਸ ਦਾ ਆਉਣਾ ਜਾਣਾ ਲੱਗਿਆ ਰਹਿੰਦਾ ਸੀ, ਜਿੱਦਾਂ ਹਾਦਸਾ ਕਿਤੇ ਹੋ ਗਿਆ, ਪੁਲਿਸ ਨੂੰ ਜਾਣਾ ਪੈਣਾ ਜੀ ਉੱਥੇ। ਉਹਦੇ ਨਾਲ ਜਿਹੜੀ ਪੁਲਿਸ ਦੀ ਵੀ ਜਿਹੜੀ ਡਿਊਟੀ ਆ, ਉਹ ਘਟ ਜਾਂਦੀ ਹੈ। ਜਿੱਥੇ ਕਿਤੇ ਹਾਦਸੇ ਘਟ ਜਾਂਦੇ ਨੇ, ਉਹਦੇ ਨਾਲ ਪੁਲਿਸ ਦੀ ਵੀ ਡਿਊਟੀ ਕਾਫੀ ਘਟ ਜਾਂਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੜ੍ਹ ਸ਼ੰਕਰ ਸ੍ਰੀ ਅਨੰਦਪੁਰ ਸਾਹਿਬ ਨੂੰ ਜਿਹੜਾ ਰੋਡ ਕਾਰ ਸੇਵਾ ਰਾਹੀਂ ਬਣਾਇਆ ਜਾ ਰਿਹਾ, ਇਹਦੀ ਜਿਹੜੀ ਲੰਬਾਈ ਆ ਲਗਭਗ ਅੱਠ ਕਿਲੋਮੀਟਰ ਹੈ, ਜੋ ਕਿ ਪਹਾੜੀ ਏਰੀਏ ਦੇ ਵਿੱਚ ਸੀਗਾ।
ਸੋਲਾਂ ਫਰਵਰੀ ਵੀਹ ਸੌ ਚੌਵੀ ਨੂੰ ਸ਼ੁਰੂ ਹੋਇਆ, ਇਹਦੇ ਕਾਰਜ ਨਿਰੰਤਰ ਜਾਰੀ ਹੈ। ਜਿਹੜਾ ਆਉਣ ਵਾਲਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਨਵੰਬਰ ਦੇ ਵਿੱਚ ਆ ਰਿਹਾ, ਉਸ ਨੂੰ ਮੁੱਖ ਰੱਖ ਕੇ ਇਸ ਕਾਰਜਾਂ ਦੀ ਗਤੀ ਨੂੰ ਵਧਾਇਆ ਜਾ ਰਿਹਾ ਕਿ ਜਿਹੜੀਆਂ ਸੰਗਤਾਂ ਸ੍ਰੀ ਅਨੰਦਪੁਰ ਸਾਹਿਬ ਦਰਸ਼ਨ ਨਜ਼ਾਰੇ ਕਰਨ ਵਾਸਤੇ ਆਉਣਗੇ, ਉਹਨਾਂ ਨੂੰ ਕਿਸੇ ਤਰ੍ਹਾਂ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਰੋਡ ਬਹੁਤ ਹੀ ਖਰਾਬ ਸੀ, ਇੱਥੇ ਜਾਮ ਲੱਗ ਜਾਂਦੇ ਸੀ, ਐਕਸੀਡੈਂਟ ਬਹੁਤ ਹੁੰਦੇ ਸੀ, ਰੋਡ ਬਹੁਤ ਛੋਟਾ ਸੀ। ਇਹ ਬਹੁਤ ਪਹਿਲਾਂ ਵੀ ਵੀਡੀਓ ਦੇ ਵਿੱਚ ਅਸੀਂ ਦੱਸ ਚੁੱਕੇ ਹਾਂ, ਪਰ ਹੁਣ ਇਹ ਗੁਰੂ ਦੀ ਰਹਿਮਤ ਦਾ ਸਦਕਾ ਲਗਭਗ ਸਾਢੇ ਚਾਰ ਪੰਜ ਕਿਲੋਮੀਟਰ ਦੇ ਲਾਗੇ ਤਿਆਰ ਹੋ ਚੁੱਕਾ। ਜਿਹੜਾ ਰਹਿੰਦਾ ਕਾਰਜ ਆ ਉਹ ਵੀ ਨਵੰਬਰ ਤਾਈਂ ਤਿਆਰ ਕੀਤਾ ਜਾ ਰਿਹਾ। ਪ੍ਰਸ਼ਾਸਨ ਤੇ ਸਰਕਾਰਾਂ ਵੱਲੋਂ ਪਹਿਲਾਂ ਵੀ ਸਹਿਯੋਗ ਨਹੀਂ ਗਾ ਤੇ ਹੁਣ ਵੀ ਸਹਿਯੋਗ ਨਹੀਂ ਗਾ। ਅਸੀਂ ਕਿਸੇ ਵੀ ਸਰਕਾਰ ਪ੍ਰਸ਼ਾਸਨ ਨੂੰ ਮੰਦਾ ਚੰਗਾ ਨਹੀਂ ਕਹਿੰਦੇ, ਕਿਉਂਕਿ ਜੇ ਇਹ ਸਰਕਾਰ ਨੇ ਕੁਝ ਨਹੀਂ ਕੀਤਾ ਤੇ ਪਹਿਲੀਆਂ ਸਰਕਾਰਾਂ ਵੀ ਕੁਝ ਨਹੀਂ ਕੀਤਾ। ਸਾਡੀ ਤੇ ਨਿਮਰਤਾ ਸਹਿਤ ਇਹੀ ਬੇਨਤੀ ਆ ਕਿ ਜਿਹੜੇ ਰਹਿੰਦੇ ਕਾਰਜ ਆ ਆਪਾਂ ਉਹਨਾਂ ਨੂੰ ਗੁਰੂ ਮਹਾਰਾਜ ਦੇ ਓਟ ਆਸ ਦੇ ਨਾਲ ਕਿਵੇਂ ਸੰਪੂਰਨ ਕਰਨਾ, ਉਹ ਸਾਰੀਆਂ ਸੰਗਤਾਂ ਨੂੰ ਨਿਮਰਤਾ ਸਹਿਤ ਆਪਦੇ ਚੈਨਲ ਰਾਹੀਂ, ਆਪਦੇ ਕੈਮਰੇ ਦੀ ਅੱਖ ਰਾਹੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਵੱਧ ਚੜ੍ਹ ਕੇ ਇਸ ਚੱਲ ਰਹੇ ਕਾਰਜ ਦੇ ਵਿੱਚ ਯੋਗਦਾਨ ਪਾਇਆ ਜਾਵੇ, ਜੋ ਕਿ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ। ਉਹਦੇ ਵਿੱਚ ਆਪਾਂ ਵੱਡਭਾਗੀ ਬਣੀਏ, ਗੁਰੂ ਤੇਗ ਬਹਾਦਰ ਸਾਹਿਬ ਦੀਆਂ ਸ਼ਰਧਾ ਦੇ ਫੁੱਲ ਭੇਟ ਕਰਕੇ ਖੁਸ਼ੀਆਂ ਦੇ ਪਾਤਰ ਬਣੀਏ, ਕਿਉਂਕਿ ਇਹ ਕਾਰਜ ਜਿਹੜੇ ਆ, ਇਹ ਸ਼ਤਾਬਦੀ ਜਿਹੜੀ ਆ, ਇਹ ਬਹੁਤ ਹੀ ਵੱਡੀ ਸੰਸਾਰ ਦੇ ਵਿੱਚ ਇੱਕ ਲਾਮਿਸਾਲ ਕੁਰਬਾਨੀ ਆ, ਜਿਹਦੇ ਨਾਲ ਉਹਨਾਂ ਦੇ ਤਿੰਨ ਸਾਥੀ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸ਼ਹਾਦਤ ਹੋਈ। ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਉਸ ਸਮੇਂ ਸ਼ਹਾਦਤ ਨਾ ਦਿੰਦੇ, ਅੱਜ ਹਿੰਦੁਸਤਾਨ ਦਾ ਨਕਸ਼ਾ ਕੁਝ ਹੋਰ ਹੋਣਾ ਸੀਗਾ। ਸੋ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਦੇ ਨਾਲ ਇਹ ਸਾਰੇ ਸੰਸਾਰ ਦੇ ਵਿੱਚ ਇੱਕ ਇਹੋ ਜਿਹਾ ਸੰਦੇਸ਼ ਗਿਆ ਸੀਗਾ। ਅੱਜ ਵੀ ਹਿੰਦੁਸਤਾਨ ਦੇ ਵਿੱਚ ਸਾਰੇ ਧਰਮ ਜਿਹੜੇ ਆ ਉਹ ਆਜ਼ਾਦੀ ਨਾਲ ਇੱਕ ਇਕੱਠੇ ਹੋ ਕੇ ਆਨੰਦ ਮਾਣ ਰਹੇ ਨੇ, ਜਿਵੇਂ ਕਿ ਇੱਥੇ ਮੁਸਲਮਾਨ, ਸਿੱਖ, ਈਸਾਈ, ਬੋਧੀ, ਜੈਨੀ ਸਾਰੇ ਬੜੇ ਪਿਆਰ ਨਾਲ ਪੰਜਾਬ ਦੇ ਵਿੱਚ ਰਹਿ ਰਹੇ ਨੇ, ਹਿੰਦੁਸਤਾਨ ਦੇ ਵਿੱਚ ਰਹਿ ਰਹੇ ਨੇ। ਸੋ ਇਹ ਜਿਹੜੇ ਰੋਡ ਆ, ਇਹ ਸਾਰੇ ਸ੍ਰੀ ਅਨੰਦਪੁਰ ਸਾਹਿਬ ਨੂੰ ਇਕੱਲਾ ਜਾਣ ਵਾਲਾ ਨਹੀਂ ਗਾ। ਅਸੀਂ ਪਹਿਲਾਂ ਵੀ ਬਹੁਤ ਵਾਰਾਂ ਜ਼ਿਕਰ ਕਰ ਚੁੱਕੇ ਹਾਂ ਕਿ ਇੱਥੇ ਦੋ ਪਾਤਸ਼ਾਹੀਆਂ ਦਾ ਅਵਤਾਰ ਹੋਇਆ, ਗੁਰੂ ਹਰਰਾਏ ਪਾਤਸ਼ਾਹ ਤੇ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ। ਇੱਥੇ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਉਹ ਸਥਾਨ ਆ ਜਿੱਥੇ ਜਦੋਂ ਪ੍ਰਾਣੀ ਸਰੀਰ ਛੱਡ ਜਾਂਦਾ, ਪੰਜਾਬ ਦੇ ਸਿੱਖ ਸਿੱਖਾਂ ਦੀ ਇੱਕ ਮਰਜ਼ਾਦਾ ਹੈ ਕਿ ਉਹਦੇ ਜਿਹੜੇ ਅਸਥ ਜਿਹੜੇ ਆ ਉਹ ਕੀਰਤਪੁਰ ਸਾਹਿਬ ਆਏ ਆ, ਪਾਏ ਜਾਂਦੇ ਆ। ਇਸ ਦੇ ਨਾਲ ਹੀ ਇੱਥੇ ਬਾਬਾ ਬੁੱਢਣ ਸ਼ਾਹ ਜੀ ਬਹੁਤ ਵੱਡੀ ਉਹਨਾਂ ਦੀ ਅਸਥਾਨ ਹੈ, ਬਾਬਾ ਗੁਰਦਿੱਤਾ ਜੀ ਆ, ਮਾਤਾ ਨੈਣਾ ਦੇਵੀ ਜੀ ਆ, ਬਾਬਾ ਬਾਲਕ ਨਾਥ ਜੀ ਆ, ਫਿਰ ਇੱਥੇ ਯਾਨੀ ਕਿ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ, ਜਿਨ੍ਹਾਂ ਨੂੰ ਅਸੀਂ ਮੰਨ ਲਓ ਧਰਮ ਦੇ ਬਹੁਤ ਹੀ ਵੱਡੇ ਸਥਾਨ ਨੇ, ਜਿਹੜੀਆਂ ਸੰਗਤਾਂ ਜਾ ਕੇ ਜਦੋਂ ਆਪਣੀ ਮਨ ਦੀ ਭਾਵਨਾ ਕਾਮਨਾ ਨੂੰ ਲੈ ਕੇ ਜਾਂਦੇ ਨੇ, ਉਹਨਾਂ ਦੀਆਂ ਮਨੋਕਾਮਨਾ ਭਾਵਨਾ ਪੂਰੀਆਂ ਹੁੰਦੀਆਂ ਨੇ। ਸੋ ਸਾਰੀਆਂ ਹੀ ਸੰਗਤਾਂ ਨੂੰ ਸਾਡੇ ਵੱਲੋਂ ਨਿਮਰਤਾ ਸਹਿਤ ਹਰ ਧਰਮ ਦੇ ਹਰ ਇਨਸਾਨੀਅਤ ਦੀ ਜਿਹੜੀ ਇਨਸਾਨੀਅਤ ਦੀ ਕਦਰ ਜਾਣਦਾ, ਦੇਸ਼ ਵਿਦੇਸ਼ ਦੀਆਂ ਸਾਰੀਆਂ ਸੰਗਤਾਂ ਦਾ ਪਹਿਲਾਂ ਵੀ ਬਹੁਤ ਵੱਡਾ ਸਹਿਯੋਗਦਾਨ ਆ। ਅੱਜ ਵੀ ਅਸੀਂ ਉਹਨਾਂ ਨੂੰ ਇਹੀ ਬੇਨਤੀ ਕਰਾਂਗੇ ਕਿ ਜਿਹੜੇ ਸਾਡੇ ਪੰਜਾਬੀ ਵੀਰ ਚਾਹੇ ਕੋਈ ਵੀ ਧਰਮ ਦਾ ਜਿਹੜਾ ਇਸ ਖਬਰ ਨੂੰ ਸੁਣ ਰਿਹਾ, ਜਿਹੜਾ ਇਨਸਾਨੀਅਤ ਦੀ ਗੱਲ ਨੂੰ ਸਮਝਦਾ, ਉਹਨਾਂ ਨੂੰ ਅਸੀਂ ਨਿਮਰਤਾ ਸਹਿਤ ਬੇਨਤੀ ਕਰਾਂਗੇ ਕਿ ਇਹ ਧਰਮ ਤੋਂ ਉੱਪਰ ਉੱਠ ਕੇ ਇਨਸਾਨੀਅਤ ਦੀ ਗੱਲ ਨੂੰ ਸਮਝ ਕੇ ਇਸ ਕਾਰਜਾਂ ਦੇ ਵਿੱਚ ਯੋਗਦਾਨ ਪਾਇਆ ਜਾਵੇ। ਮਹਾਰਾਜ ਦਾ ਫਰਮਾਨ ਹੈ ਅੱਠ ਸੱਠ ਤੀਰਥ ਸਗਲ ਪੁੰਨ ਇੱਕ ਜੀ ਦਇਆ ਪ੍ਰਵਾਨ। ਇੱਥੇ ਕਈ ਜੀਆਂ ਦਾ ਭਲਾ ਹੋ ਰਿਹਾ, ਇੱਥੇ ਪਸ਼ੂਆਂ ਦਾ ਵੀ ਤੇ ਪੰਛੀਆਂ ਦਾ ਵੀ ਭਲਾ ਹੋ ਰਿਹਾ, ਇਨਸਾਨੀਅਤ ਜਾਮੇ ਦਾ ਵੀ ਭਲਾ ਹੋ ਰਿਹਾ। ਪਸ਼ੂਆਂ ਵਾਸਤੇ ਅਸੀਂ ਪਾਣੀ ਵਾਲੇ ਟੋਭੇ ਬਣਾਉਣ ਜਾ ਰਹੇ ਹਾਂ ਤੇ ਪੰਛੀਆਂ ਵਾਸਤੇ ਅਸੀਂ ਵੱਡੇ ਦਰਖਤ ਲਾਉਣ ਜਾ ਰਹੇ ਹਾਂ। ਫਲ ਵਾਲੇ ਜਿਹਨਾਂ ਦੇ ਉੱਤੇ ਫਲ ਵੀ ਲੱਗਣਗੇ, ਜਿਹੜੇ ਪੰਛੀ ਉਹ ਆਪਣਾ ਰਹਿਣ ਬਸੇਰਾ ਵੀ ਕਰਨਗੇ।